ਮੰਮੀ ਬੈਠੇ ਜੇ?
ਹਾਂ ਪੁੱਤ, ਬੈਠੀ ਆ, ਬਹਿ ਜਾ।
ਖਾ ਲਈ ਰੋਟੀ ਰੋਟੀ?
ਆਹੋ, ਖਾ ਲਈ ਆ, ਬਹਿ ਜਾ।
ਮੰਮੀ, ਜਦੋਂ ਦੀ ਸੰਦੀਪ ਇਦਾਂ ਹੋਈ ਆ, ਚੱਲ ਮੈਂ ਛੁੱਟੀਆਂ ਲਈਆਂ ਹੈਗੀਆਂ ਤੇ ਹੁਣ ਤੇ ਛੁੱਟੀਆਂ ਵੀ ਖਤਮ ਹੋ ਗਈਆਂ ਵਾ ਤੇ ਕੱਲ ਤੋਂ ਜਾਣਾ ਪੈਣਾ ਕੰਮ ਤੇ ਮੈਨੂੰ।
ਆਹੋ ਪੁੱਤ, ਕੰਮ ਤੇ ਤੇ ਜਾਣਾ ਹੀ ਪੈਣਾ ਵਾ, ਘਰ ਬਹਿ ਕੇ ਥੋੜੀ ਗੁਜ਼ਾਰਾ ਵਾ। ਤੇ ਇਹਦਾ ਕਿੱਦਾਂ ਕਰਨਾ ਫਿਰ ਫੀਸ ਦਾ?
ਉਹੋ ਤੇ ਮੈਨੂੰ ਫਿਕਰ ਲੱਗੀ ਆ ਵੀ ਇਹਦਾ ਵਿਚਾਰੀ ਨਿਆਣੀ ਦਾ ਕਿੱਦਾਂ ਕਰਾਂਗੇ।
ਚੱਲ ਕੋਈ ਨਹੀਂ, ਇਹਨੂੰ ਫਿਰ ਮੈਂ ਰੱਖ ਲਿਆ ਕਰੂੰਗੀ ਘਰੇ ਹੀ।
ਮੰਮੀ, ਤੁਸੀਂ ਤੇ ਆਪ ਨਹੀਂ ਬੈੱਡ ਤੋਂ ਉੱਠਦੇ, ਇਹਨੂੰ ਫਿਰ ਦੁੱਧ ਦੁੱਧ ਵੀ ਪਿਆਉਣਾ ਵਾ ਤੇ ਭਾਬੀ ਆ ਤੇ ਉਹ ਕਿਤੇ ਹੱਥ ਲਾ ਕੇ ਰਾਜੀ ਨਹੀਂ ਆ।
ਚੱਲ ਕੋਈ ਨਹੀਂ ਪੁੱਤ, ਰੱਖਣਾ ਤੇ ਪੈਣਾ ਹੀ ਹੁਣ, ਕੁਛ ਤੇ ਇਹਦਾ ਵਿਚਾਰੀ ਦਾ ਸੋਚਣਾ ਹੀ ਆ। ਇਹਨੇ ਫਿਰ ਕਿਹਦੇ ਕੋਲ ਰਹਿਣਾ ਵਾ, ਮੈਂ ਹੀ ਰੱਖੂੰਗੀ।
ਮੰਮੀ, ਮੈਂ ਇਦਾਂ ਕਰਦਾ, ਇਹਨੂੰ ਨਾਲ ਹੀ ਲੈ ਜਾਇਆ ਕਰੂੰਗਾ।
ਨਾਲ ਪੁੱਤ ਕਿੱਥੇ ਲੈ ਜਾਏਗਾ ਇਹਨੂੰ? ਸਾਲ ਕੁ ਦੀ ਵੀ ਹੋਵੇ, ਤੁਰੀ ਫਿਰਦੀ ਹੋਵੇ ਤਾਂ ਵੀ ਕੋਈ ਨਹੀਂ, ਇਹ ਤੇ ਬਹੁਤੀ ਛੋਟੀ ਅਜੇ, ਤੇ ਤੂੰ ਨਾਲ ਇਹਨੂੰ ਕਿੱਦਾਂ ਸਾਂਭੇਗਾ ਉੱਥੇ?
ਤੇ ਦੁੱਧ ਦੁੱਧ ਨਾਲ ਲੈ ਜਾਊਂਗਾ ਇਹਦਾ, ਦੁੱਧ ਹੀ ਪੀਂਦੀ ਹੈ ਜੇ, ਜਦੋਂ ਭੁੱਖ ਲੱਗੂਗੀ ਉਦੋਂ ਪਿਆ ਦਿਆ ਕਰੂੰਗਾ।
ਕੋਈ ਨਹੀਂ, ਮੈਂ ਰੱਖ ਲੂੰਗੀ ਨਾ ਘਰ, ਕੋਈ ਗੱਲ ਨਹੀਂ।
ਮੰਮੀ, ਤੁਸੀਂ ਇੱਥੇ ਜ਼ਿਆਦਾ ਪਰੇਸ਼ਾਨ ਹੋਣਾ ਵਾ, ਕੋਈ ਗੱਲ ਨਹੀਂ, ਮੈਂ ਨਾਲ ਲੈ ਜਾਊਂਗਾ, ਕੁਛ ਨਹੀਂ ਹੁੰਦਾ। ਇੱਕ ਦਿਨ ਜਾ ਕੇ ਵੇਖਦਾ ਭਲਾ ਕੀ ਹੁੰਦਾ ਵਾ। ਹਾਂਜੀ ਹਾਂਜੀ ਹਾਂਜੀ।
ਚੱਲ ਵੇਖ ਲਾ ਫਿਰ।
ਹਾਂ ਚਲੋ,
ਛੋਟੀ ਆ ਨਾ ਜ਼ਿਆਦੀ ਅਜੇ।
ਕੋਈ ਨਹੀਂ, ਹੁਣ ਆਪ ਹੀ ਕਰਨਾ ਪੈਣਾ ਵਾ। ਸੰਦੀਪ ਹੁੰਦੀ ਤੇ ਫਿਰ ਕਿੰਨਾ ਸੁੱਖ ਸੀਗਾ।
ਤੇ ਹੋਰ।
ਹੁਣ ਸਾਰੀ ਜ਼ਿੰਮੇਵਾਰੀਆਂ ਨਿਭਾਉਣੀਆਂ ਪੈਣੀਆਂ।
ਚੱਲ ਕੋਈ ਨਹੀਂ, ਫਿਰ ਵੇਖ ਲਈ ਇੱਕ ਦਿਨ ਖੜ ਕੇ ਕਿੱਦਾਂ ਵਾ।
ਮਾਂ ਵੀ ਮੈਨੂੰ ਬਣਨਾ ਪੈਣਾ, ਪਿਓ ਵੀ ਮੈਨੂੰ ਬਣਨਾ ਪੈਣਾ। ਕਰ ਲਓ ਰੈਸਟ ਤੁਸੀਂ।
ਸੰਦੀਪ ਦੇ ਜਾਣ ਪਿੱਛੋਂ ਤੇ ਮੁੰਡੇ ਵਿਚਾਰੇ ਤੇ ਮੁਸੀਬਤਾਂ ਦਾ ਪਹਾੜ ਹੀ ਡਿੱਗ ਪਿਆ ਵਾ। ਕਿੱਦਾਂ ਡਿਊਟੀ ਆਪਣੀ ਕਰੂਗਾ, ਕਿੱਦਾਂ ਨਿਆਣੀ ਸਾਂਭੂਗਾ, ਕੀ ਕਰੂਗਾ? ਮੈਂ ਹੀ ਕਿਤੇ ਚੰਗੀ ਹੋਵਾਂ ਤੇ ਚੱਲ ਨਿਆਣੀ ਨੂੰ ਘਰ ਰੱਖ ਲਾਂ ਮੈਂ। ਹੁਣ ਮੈਂ ਵੀ ਨਹੀਂ ਇੰਨੇ ਜੋਗੀ, ਕੀ ਕਰਨਾ ਹੁਣ ਫਿਰ, ਪਾਲਣੀ ਤੇ ਪੈਣੀ ਆ ਨਾ ਵਿਚਾਰੀ ਨਿਆਣੀ।
ਹਾਂਜੀ ਸਰ।
ਇਸ ਤਰ੍ਹਾਂ ਕਰੋ, ਕਲਾਸਰੂਮ 'ਚ ਨਾ ਤੇਜਿੰਦਰ ਸਰ ਨੂੰ ਬੁਲਾ ਕੇ ਲਿਆਓ।
ਠੀਕ ਹੈ ਸਰ।
ਹਾਂ, ਓਕੇ।
ਮੈਂ ਕਮਿੰਗ ਸਰ।
ਹਾਂ, ਕਮੀ ਸਰ, ਆਓ ਤੇਜਿੰਦਰ ਸਰ, ਆਈਏ।
ਸਰ, ਬੁਲਾਇਆ ਤੁਸੀਂ?
ਹਾਂਜੀ, ਬੁਲਾਇਆ ਸੀ ਤੁਹਾਨੂੰ। ਤੁਹਾਡੀਆਂ ਨਾ ਕੰਪਲੇਂਟਾਂ ਬਹੁਤ ਆ ਰਹੀਆਂ ਸਰ ਮੇਰੇ ਕੋਲ, ਕਿਉਂਕਿ ਦੇਖੋ ਤੁਸੀਂ ਸਕੂਲ ਪੜ੍ਹਾਉਣ ਆਉਂਦੇ ਜੇ, ਪਰ ਤੁਸੀਂ ਇਹ ਛੋਟੇ ਜਿਹੇ ਬੱਚੇ ਨੂੰ ਨਾਲ ਲੈ ਕੇ ਆਉਂਦੇ ਜੇ, ਅਤੇ ਬੱਚੇ ਜਿਹੜੇ ਕੰਪਲੇਂਟ ਕਰਨ ਡੇ ਕਿ ਬੱਚਾ ਸ਼ੋਰ ਬਹੁਤ ਕਰਦਾ, ਉਹਨਾਂ ਦੀ ਪੜ੍ਹਾਈ 'ਚ ਬਹੁਤ ਅਸਰ ਪੈ ਰਿਹਾ। ਤੁਹਾਨੂੰ ਦੱਸਿਆ, ਕਿਉਂਕਿ ਸਾਡੇ ਸਕੂਲ ਦਾ ਸਰ ਸਟੈਂਡਰਡ ਬਹੁਤ ਆ, ਔਰ ਮੈਂ ਨਹੀਂ ਚਾਹੁੰਦਾ ਕਿ ਤੁਹਾਡੇ ਕਰਕੇ ਸਾਡੇ ਸਕੂਲ ਦਾ ਬੈਡ ਇਫੈਕਟ ਪਏ। ਸੋ ਇਹ ਬੱਚੇ ਦਾ ਤੁਸੀਂ ਦੇਖੋ ਕੀ ਕਰ ਸਕਦੇ ਜੀ।
ਸਰ, ਤੁਹਾਨੂੰ ਵੀ ਪਤਾ ਆ, ਵਾਈਫ ਐਕਸਪਾਇਰ ਹੋ ਗਏ ਆ ਤੇ ਘਰ ਵਿੱਚ ਬੇਟੀ ਨੂੰ ਸਾਂਭਣ ਵਾਲਾ ਕੋਈ ਵੀ ਨਹੀਂ ਹੈਗਾ, ਨਹੀਂ ਤੇ ਮੈਂ ਤੇ ਲੈ ਕੇ ਨਹੀਂ ਸੀ ਆਉਣਾ। ਸਰ, ਮੇਰੀ ਵੀ ਮਜਬੂਰੀ ਆ।
ਦੇਖੋ ਤਜਿੰਦਰ ਸਰ, ਮੈਨੂੰ ਤੁਹਾਡੇ ਨਾਲ ਸਿੰਪਥੀ ਹੈ, ਮੈਂ ਸਾਰੀ ਗੱਲ ਨੂੰ ਸਮਝਦਾ ਵਾਂ, ਪਰ ਮੇਰੀਆਂ ਵੀ ਕੁਛ ਮਜਬੂਰੀਆਂ ਨੇ, ਕਿਉਂਕਿ ਇਹ ਸਕੂਲ ਦੀ ਮੈਨੇਜਮੈਂਟ ਆ, ਉਹਦੇ ਅੰਡਰ ਮੈਂ ਵੀ ਆਉਂਦਾ ਵਾਂ। ਉਹਨਾਂ ਇਹ ਅਲਾਓ ਨਹੀਂ ਕਰਨਾ ਕਿ ਬੱਚੇ ਨੂੰ ਸਕੂਲ 'ਚ ਲਿਆਓ, ਕਿਉਂਕਿ ਬੱਚੇ ਦੇ ਆਉਣ ਕਰਕੇ ਦੂਜੇ ਬੱਚੇ ਵੀ ਪਰੇਸ਼ਾਨ ਹੋਣ ਡੇ ਨੇ, ਕਿਉਂਕਿ ਇਹ ਸ਼ੋਰ ਕਰਦਾ ਛੋਟਾ ਬੱਚਾ ਵਾ ਅਤੇ ਪੜ੍ਹਾਈ ਦੇ ਉੱਤੇ ਬਹੁਤ ਇਫੈਕਟ ਪੈਣਾ ਵਾ। ਸੋ ਮੈਂ ਤੁਹਾਡੀਆਂ ਮਜਬੂਰੀਆਂ ਸਮਝਦਾ, ਪਰ ਮੇਰੀ ਮਜਬੂਰੀ ਵੀ ਸਮਝੋ। ਜੇ ਤੁਸੀਂ ਜੋਬ ਕਰਨੀ ਹੈ ਸਕੂਲ ਦੇ ਵਿੱਚ ਤਾਂ ਬੱਚੇ ਦਾ ਤੁਹਾਨੂੰ ਕੋਈ ਸੋਚਣਾ ਪੈਣਾ ਜੀ।
ਸਰ, ਮੇਰੇ ਮਦਰ ਵੀ ਠੀਕ ਨਹੀਂ ਰਹਿੰਦੇ, ਉਹ ਵੀ ਬੈੱਡ 'ਤੇ ਨੇ, ਨਹੀਂ ਤੇ ਉਹਨਾਂ ਨੇ ਸਾਂਭ ਲੈਣਾ ਹੈਗਾ ਇਹਨੂੰ। ਸਰ, ਤੁਸੀਂ ਬਸ ਮੈਨੂੰ ਥੋੜ੍ਹੇ ਕੁ ਦਿਨਾਂ ਦੀ ਇਜਾਜ਼ਤ ਦੇ ਦਿਓ, ਫਿਰ ਮੈਂ ਕੋਈ ਨਾ ਕੋਈ ਹੱਲ ਕੱਢਦਾ ਇਹਦਾ।
ਦੇਖੋ ਸਰ, ਮੈਂ ਤੁਹਾਡੀ ਸਾਰੀਆਂ ਗੱਲ ਸਮਝਦਾ ਵਾਂ, ਮੈਂ ਤੁਹਾਡੀ ਮਜਬੂਰੀ ਸਮਝ ਰਿਹਾ ਵਾਂ, ਪਰ ਮੇਰੀ ਵੀ ਮਜਬੂਰੀ ਸਮਝੋ। ਮੈਂ ਵੀ ਉੱਤੇ ਮੈਨੇਜਮੈਂਟ ਨੂੰ ਜਵਾਬ ਦੇਣਾ। ਮੈਂ ਇਹ ਅਲਾਓ ਨਹੀਂ ਕਰ ਸਕਦਾ ਕਿ ਬੱਚਾ ਇੱਥੇ ਸਕੂਲ ਨਾਲ ਲੈ ਕੇ ਆਓ। ਦੇਖੋ, ਜੇ ਤੁਸੀਂ ਜੋਬ ਕਰਨੀ ਆ ਤਾਂ ਬੱਚੇ ਨੂੰ ਹੁਣੇ ਘਰ ਛੱਡ ਕੇ ਆਓ।
ਸਰ, ਪਰ
ਦੇਖੋ, ਪਰਪੂਰ ਕੋਈ ਗੱਲ ਨਹੀਂ, ਮੈਂ ਤੁਹਾਡੀ ਗੱਲ ਮੈਂ ਸਮਝ ਗਿਆ, ਪਰ ਮੇਰੀ ਗੱਲ ਮੈਂ ਸਪਸ਼ਟ ਲਫ਼ਜ਼ਾਂ 'ਚ ਤੁਹਾਨੂੰ ਦੱਸ ਰਿਹਾ ਕਿ ਮੈਂ ਇਹ ਬੱਚੇ ਨੂੰ ਅਲਾਓ ਨਹੀਂ ਕਰ ਸਕਦਾ। ਹਾਂ, ਇੱਕ ਗੱਲ ਹੈ ਸੀ, ਜੇਕਰ ਇਹ ਬੱਚਾ ਕੋਈ 3-4 ਸਾਲ ਦਾ ਹੁੰਦਾ ਤੇ ਇਹ ਉੱਥੇ ਦੂਜੇ ਬੱਚਿਆਂ ਨਾਲ ਬੈਠ ਸਕਦਾ, ਥੋੜ੍ਹਾ ਬਹੁਤਾ ਪੜ੍ਹ ਲੈਂਦਾ। ਹੁਣ ਤੁਸੀਂ ਛੋਟੇ ਬੱਚੇ ਨੂੰ ਗੋਦੀ ਚੁੱਕਿਆ ਵਾ, ਇਹ ਬੱਚੇ ਨੂੰ ਨਾਲ ਲੈ ਕੇ ਤੁਸੀਂ ਬਲੈਕ ਬੋਰਡ 'ਤੇ ਕਿੱਦਾਂ ਲਿਖੋਗੇ, ਬੱਚਿਆਂ ਨੂੰ ਕਿੱਦਾਂ ਸਮਝਾਓਗੇ? ਤੁਸੀਂ ਮੈਨੂੰ ਆਪ ਹੀ ਦੱਸੋ ਨਾ। ਤੁਸੀਂ ਆਪਣੀਆਂ ਸਾਰੀਆਂ ਮਜਬੂਰੀਆਂ ਮੈਨੂੰ ਦੱਸੀ ਜਾ ਰਹੇ ਜੇ, ਮੇਰੀ ਮਜਬੂਰੀ ਤੁਸੀਂ ਸਮਝਦੇ ਨਹੀਂ। ਮੈਂ ਤੁਹਾਨੂੰ ਸਪਸ਼ਟ ਲਫ਼ਜ਼ਾਂ 'ਚ ਕਹਿ ਰਿਹਾ ਕਿ ਮੈਂ ਇਹ ਬੱਚੇ ਨੂੰ ਅਲਾਓ ਨਹੀਂ ਕਰ ਸਕਦਾ। ਦੇਖੋ, ਜੇ ਤੁਸੀਂ ਨੌਕਰੀ ਕਰਨੀ ਹੈ ਤਾਂ ਬੱਚੇ ਨੂੰ ਘਰ ਛੱਡ ਕੇ ਆਓ ਹੁਣੇ।
ਠੀਕ ਆ ਸਰ।
ਠੀਕ ਹੈ, ਓਕੇ।
ਉਹ ਇਹ ਕੀ ਹੋਇਆ ਸੀ? ਹਾਂਜੀ ਭਾਬੀ, ਰੋਟੀ ਬਣਾਉਣ ਨੂੰ ਟਾਈਮ ਲੱਗਣਾ ਅਜੇ?
ਦਾਲ ਬਣਾਈ ਲੱਗੀ ਤੜਕਾ ਲਾਉਣ। ਤੇ ਨਹੀਂ, ਤੂੰ ਅੱਜ ਛੇਤੀ ਆ ਗਿਆ।
ਭਾਬੀ, ਛੇਤੀ ਆਉਣਾ ਸੀਗਾ, ਅਸੀਸ ਨੂੰ ਨਾਲ ਲੈ ਕੇ ਗਿਆ ਸੀਗਾ, ਉੱਥੇ ਰੋਈ ਜਾਣ ਡਈ ਸੀ। ਉੱਤੋਂ ਮੈਨੂੰ ਸਰ ਨੇ ਬੁਲਾ ਲਿਆ ਬਾਅਦ ਚ। ਉਹ ਕਹਿੰਦੇ ਵੀ ਜਾਂ ਤੇ ਕੰਮ ਕਰ ਲਾ ਜਾਂ ਕੁੜੀ ਸਾਂਭ ਲਾ।
ਤੇ ਫੇਰ ਹੁਣ
ਹੁਣ ਉਹਨਾਂ ਨੇ ਭੇਜਿਆ ਵਾ ਕਿ ਕਹਿੰਦੇ ਛੱਡ ਕੇ ਆ ਇਹਨੂੰ ਘਰ। ਭਾਬੀ ਦੇਖੋ, ਤੁਹਾਨੂੰ ਵੀ ਪਤਾ ਘਰ ਦੀ ਕੰਡੀਸ਼ਨ ਕੀ ਆ, ਤੇ ਤੁਸੀਂ ਅਸੀਸ ਨੂੰ ਸਾਂਭ ਲਿਆ ਕਰੋ। ਹਾਂ, ਹੁਣ ਨਾਲੇ ਮੈਂ ਕਿਹੜਾ ਸਾਰੀ ਦਿਹਾੜੀ ਬਾਹਰ ਰਹਿਣਾ ਹੁੰਦਾ ਆ, 2-3 ਵਜੇ ਮੈਂ ਆ ਜਾਂਦਾ ਘਰ।
ਨਹੀਂ, ਤੈਨੂੰ ਵੀ ਪਤਾ ਹੀ ਆ ਕਿੰਨੇ ਕੰਮ ਹੁੰਦੇ ਮੈਨੂੰ ਘਰ ਦੇ, ਮੈਂ ਉਹਨੂੰ ਕਿੱਦਾਂ ਸਾਂਭਾਂਗੀ? ਤੈਨੂੰ ਕਿਹੜਾ ਕੋਈ ਭੁਲੇਖਾ ਵਾ? ਕੰਮ ਤੇ ਕਿਤੇ ਉੱਦਾਂ ਨਹੀਂ ਮੁੱਕਦੇ ਘਰ ਦੇ, ਤੇ ਜੇ ਮੈਂ ਉਹਨੂੰ ਵੀ ਸਾਂਭਣ ਲੱਗ ਗਈ ਤੇ ਫੇਰ ਮੇਰਾ ਤੇ ਸਰ ਗਿਆ।
ਭਾਬੀ, ਮੈਂ ਤਾਂ ਤੁਹਾਨੂੰ ਕਹਿਣਾ ਹੀ ਨਹੀਂ, ਸਵੇਰੇ ਤੇ ਮੈਨੂੰ ਮੰਮੀ ਵੀ ਕਹਿਣ ਡੇ ਮੈਂ ਸਾਂਭ ਲੂੰਗੀ, ਪਰ ਮੰਮੀ ਦੇ ਹਾਲਾਤਾਂ ਦਾ ਵੀ ਤੁਹਾਨੂੰ ਪਤਾ ਹੀ ਆ, ਜੇ ਉਹ ਤੁਰਦੇ ਫਿਰਦੇ ਹੁੰਦੇ ਨਾ ਤੇ ਫਿਰ ਤੇ ਆਹ ਦਿਨ ਆਉਣਾ ਹੀ ਨਹੀਂ। ਉਹਨਾਂ ਨੇ ਆਪੇ ਅਸੀਸ ਨੂੰ ਸਾਂਭ ਲਿਆ ਕਰਨਾ ਹੈ। ਪਰ ਭਾਬੀ, ਹੁਣ ਮੈਂ ਕੰਮ ਵੀ ਨਹੀਂ ਛੱਡ ਸਕਦਾ, ਕੰਮ ਤੇ ਜਾਣਾ ਵੀ ਜ਼ਰੂਰੀ ਆ, ਤੇ 3-4 ਘੰਟੇ ਦੀ ਗੱਲ ਹੈ, ਸਾਂਭ ਲਿਆ ਕਰਿਓ।
ਵੇਖ TAJINDER, ਇਦਾਂ ਹੀ ਆ ਨਾ, ਜੇ ਤੇਰਾ ਕੰਮ ਤੇ ਜਾਣਾ ਜ਼ਰੂਰੀ ਆ ਤੇ ਮੇਰਾ ਕੰਮ ਛੱਡੇ ਬਿਨਾਂ ਸਰਦਾ ਵਾ? ਤੇ ਮੈਨੂੰ ਵੀ ਇੰਨੇ ਸੂਟ ਆਏ ਰਹਿੰਦੇ ਜਿਹੜੇ ਸਿਲਾਈ ਤੇ, ਮੈਂ ਉਹ ਕਿਹੜੇ ਵੇਲੇ ਸੀਵਾਂਗੀ? ਤੈਨੂੰ ਪਤਾ ਨਿਆਣਾ ਫਿਰ ਤੰਗ ਕਰਦਾ ਹੀ ਕਰਦਾ, ਤੇ ਇਹ ਕੰਮ ਤੇ ਔਖਾ ਵਾ, ਮੇਰੇ ਕੋਲ ਨਹੀਂ ਸਾਂਭੀ ਜਾਣੀ। ਤੂੰ ਵੇਖ ਲੈ ਹੋਰ ਕਿੱਦਾਂ ਕਰਨਾ ਕਿੱਦਾਂ ਨਹੀਂ। ਤੈਨੂੰ ਸਗੋਂ ਇਹ ਸ਼ੁਕਰ ਮਨਾਉਣਾ ਚਾਹੀਦਾ ਕਿ ਤੈਨੂੰ ਰੋਟੀ ਪੱਕੀ ਪਕਾਈ ਮਿਲਣ ਡਈ ਹੈ, ਤੇ ਉੱਤੋਂ ਤੂੰ ਨਿਆਣਾ ਵੀ ਮੇਰੇ ਸਿਰ ਤੇ ਸੁੱਟਣ ਦੀ ਗੱਲ ਕਰਨ ਡਿਆ। ਇੰਨਾ ਕੁਛ ਨਹੀਂ ਹੋ ਸਕਦਾ।
ਭਾਬੀ, ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਜੇ ਤੁਹਾਡਾ ਆਪਣਾ ਨਿਆਣਾ ਹੁੰਦਾ ਫਿਰ ਵੀ ਤੁਸੀਂ ਨਾਲ ਨਾਲ ਕੰਮ ਕਰਨਾ ਸੀ ਤੇ ਨਾਲ ਨਾਲ ਉਹਨੂੰ ਸਾਂਭਣਾ ਵੀ ਸੀ।
ਨਹੀਂ, ਹੁਣ ਆਹ ਗੱਲ ਦਾ ਤੂੰ ਮੈਨੂੰ ਮਿਹਣਾ ਮਾਰਨ ਡਿਆ ਵਾ? ਕਰਦੀ ਆ ਨਾ ਤੇਰੇ ਭਰਾ ਨਾਲ ਗੱਲ। ਉੱਤੋਂ ਤੈਨੂੰ ਮੈਂ ਰੋਟੀਆਂ ਬਣਾ ਬਣਾ ਕੇ ਖਵਾਉਣੀ, ਤੈਨੂੰ ਉਹ ਨਹੀਂ ਪਤਾ। ਆਪਣੀ ਰੋਟੀ ਰੂਟੀ ਵੀ ਨਾ ਆਪੇ ਹੀ ਬਣਾਇਆ ਕਰ, ਮੇਰੇ ਕੋਲ ਨਹੀਂ ਪੱਕਦੀ ਪੁੱਕਦੀ ਤੇਰੀ ਰੋਟੀ। ਤੇ ਇਹ ਗੱਲ ਤੇ ਆਪਣੇ ਦਿਮਾਗ ਚੋਂ ਕੱਢ ਦੇ ਕਿ ਮੈਂ ਉਹਨੂੰ ਸਾਂਭਣਾ ਹੀ, ਮੈਂ ਨਹੀਂ ਉਹ ਸਾਂਭਣਾ। ਨਹੀਂ, ਜੇ ਭਲਾ ਇਹਨੂੰ ਐਡਾ ਵਾ ਵੀ ਮੇਰੀ ਕੁੜੀ ਸਾਂਭੀ ਜਾਏ ਤੇ ਕੋਈ ਕੇਅਰ ਟੇਕਰ ਰੱਖ ਲੇ। ਹਾਂ, ਕਮਾਈ ਕਰਨ ਹੀ ਡਿਆ ਵਾ। ਇਹ ਤੇ ਕਹਿੰਦਾ ਤੂੰ ਹੀ ਸਾਂਭ, ਮੇਰੇ ਸਿਰ ਤੇ ਸੁੱਟਣ ਡਿਆ। ਮੈਂ ਠੇਕਾ ਲਿਆ ਕੁੜੀ ਸਾਂਭਣ ਦਾ। ਹੋ ਗਿਆ ਕੰਮ ਤੇ ਆਜੋ ਅੰਦਰ, ਰੋਟੀ ਰੋਟੀ ਬਣ ਗਈ ਹੈ, ਖਾ ਲਓ ਆ ਕੇ।
ਉਹ ਯਾਰ ਰੇਤਾ ਜਿਹਾ ਸਟਾਇਆ ਸੀ, ਮੈਂ ਕਿਹਾ ਤਾਂ ਕਰ ਦਈਏ, ਖਿਲਰਨ ਡਿਆ ਪਲਾਟ ਦੇ ਵਿੱਚ, ਇਕੱਠੀ ਕਰ ਦਈਏ। ਤੈਨੂੰ ਤਾਂ ਬਾਰਿਸ਼ ਬੁਰਸ਼ ਆਉਂਦੀ ਫਿਰ ਗਾਂਹ ਰਿੜ ਜਾਂਦੀ ਆ। ਕੀ ਗੱਲ, ਕੰਮ ਆ ਕੋਈ?
ਕੰਮ ਕੀ ਹੈ? ਰੋਟੀ ਖਾਣ ਵਾਲਾ ਹੀ ਤੁਹਾਨੂੰ ਕਹਿਣਾ ਵੀ ਰੋਟੀ ਖਾ ਲਓ ਆ ਕੇ। ਨਾਲੇ ਨਾ ਮੇਰੀ ਇੱਕ ਗੱਲ ਸੁਣ ਲਓ, ਆਪਣੇ ਭਰਾ ਨੂੰ ਸਮਝਾ ਲਓ, ਇਹਨੂੰ ਕਹ ਆਪਣੀ ਜ਼ੁਬਾਨ ਤੇ ਨਾ ਕੰਟਰੋਲ ਕਰ ਲਾ।
ਉਹ ਹੁਣ ਕੀ ਕਹਿ ਤਾ ਉਹਨੇ ਤੈਨੂੰ? ਤੂੰ ਤਪੀ ਆ ਕੇ ਮੇਰੇ ਗਲ ਪੈ ਗਈ ਇੱਥੇ।
ਇਹਨੂੰ ਪਤਾ ਪੁਤਾ ਲੱਗਦਾ ਨਹੀਂ ਕਿਹੜੇ ਵੇਲੇ ਕਿਹੜੀ ਗੱਲ ਕਰਨੀ ਕਿਹੜੀ ਨਹੀਂ, ਜਿਹੜੇ ਵੇਲੇ ਮਰਜ਼ੀ ਜੋ ਮਰਜ਼ੀ ਬੋਲਣ ਲੱਗ ਜਾਂਦਾ।
ਉਹ ਕਿਹਾ ਕੀ ਆ ਤੈਨੂੰ, ਮੈਨੂੰ ਦੱਸੇਂਗੀ? ਐਵੇਂ ਬੋਲੀ ਜਾਣ ਡਈ।
ਅੱਜ ਕਿਤੇ ਕੁੜੀ ਲੈ ਗਿਆ ਹੋਣਾ ਨਾ ਸਕੂਲ, ਤੇ ਉਹਨਾਂ ਨੇ ਕਿਤੇ ਕਿਹਾ ਹੋਣਾ ਵੀ ਇਹ ਕੰਮ ਕੁੰਮ ਨਹੀਂ ਕਰਨ ਦਿੰਦੀ, ਨਿਆਣੇ ਨੂੰ ਘਰੇ ਛੱਡ ਕੇ ਆਇਆ ਕਰੋ। ਉਸੇ ਗੱਲੋਂ ਖਿਜਾ ਕੇ ਮੈਨੂੰ ਕਹਿਣ ਲੱਗ ਗਿਆ ਕਿ ਭਾਬੀ ਤੂੰ ਕੁੜੀ ਸਾਂਭ ਲਿਆ ਕਰ। ਹਾਂ, ਤੇ ਉਹ ਜੇ ਮੈਂ ਮਨਾ ਕੀਤਾ ਤੇ ਅੱਗੋਂ ਕਹਿੰਦਾ ਜੇ ਤੇਰਾ ਆਪਣਾ ਨਿਆਣਾ ਹੁੰਦਾ ਉਹ ਵੀ ਤੇ ਭਾਬੀ ਤੂੰ ਕੰਮ ਕਰਨਾ ਸੀ ਤੇ ਨਾਲ ਨਾਲ ਸਾਂਭਣਾ ਸੀ। ਭਲਾ ਇਹਦਾ ਕੀ ਮਤਲਬ ਬਣਿਆ ਮੈਨੂੰ ਇਹ ਗੱਲ ਕਹਿਣ ਦਾ? ਇਹ ਕੌਣ ਹੋਵੇ ਮੇਰੇ ਨਾਲ ਇੰਨੀਆਂ ਗੱਲਾਂ ਕਰਨ ਵਾਲਾ?
ਯਾਰ ਗੱਲ ਤੇ ਸਕੂਲ ਵਾਲਿਆਂ ਦੀ ਸਹੀ ਆ, ਉਹ ਇਹਨੂੰ ਪੈਸੇ ਦਿੰਦੇ ਆ, ਕੁੜੀ ਖਿਡਾਉਣ ਵਾਸਤੇ ਥੋੜ੍ਹੀ ਦਿੰਦੇ। ਦੱਸ ਕੁੜੀ ਮੰਮੀ ਕੋਲ ਛੱਡ ਜਾਂਦਾ, ਐਡਾ ਕਿਹੜਾ ਇਹਨੂੰ ਚਾਅ ਚੜਿਆ ਸੀ। ਪਰ ਆਹ ਜਿਹੜੀ ਇਹਨੇ ਗੱਲ ਕਹੀ ਆ ਨਾ, ਮੈਨੂੰ ਤੇ ਆਪ ਬੜੀ ਚੁੱਭੀ ਆ। ਉਹ ਜਦੋਂ ਮਹਾਰਾਜ ਨੇ ਨਿਆਣਾ ਦੇਣਾ ਨਾ, ਉਦੋਂ ਹੀ ਦੇਣਾ, ਇਹਦਾ ਮਤਲਬ ਨਹੀਂ ਬਣਦਾ ਕੋਈ ਗੱਲ ਕਰਨ ਦਾ। ਤੂੰ ਟੈਨਸ਼ਨ ਨਾ ਲੈ, ਮੈਂ ਇਹਨੂੰ ਆਪੇ ਪੁੱਛਾਂਗਾ।
ਤੇ ਫਿਰ ਕਹਿ ਤਾ ਜੇ ਮੈਂ ਆਪਣੇ ਆਪ ਇਹਨੂੰ ਪੁੱਛ ਲਓ, ਜੇ ਮੈਂ ਪੁੱਛਣ ਤੇ ਆ ਗਈ ਨਾ ਤੇ ਫਿਰ ਮੈਂ ਬੜਾ ਬੋਲਣਾ ਜੇ।
ਉਹ ਤੂੰ ਤੇ ਨਹੀਂ ਕੁਛ ਕਿਹਾ ਉਹਨੂੰ, ਮੁੜ ਕੇ ਜਾ ਕੇ ਮੰਮੀ ਨੂੰ ਕਹਿ ਦੂੰਗਾ, ਮੰਮੀ ਮੇਰੇ ਦੁਆਲੇ ਹੋਊਗੀ।
ਹਜੇ ਤਾਂ ਮੈਂ ਕੁਛ ਨਹੀਂ ਕਿਹਾ, ਹਜੇ ਤੇ ਆ ਕੇ ਮੈਂ ਤੁਹਾਨੂੰ ਹੀ ਦੱਸਿਆ।
ਚੱਲ ਕੋਈ ਗੱਲ ਨਹੀਂ, ਮੈਂ ਪੁੱਛ ਲਾਂਗਾ, ਐਵੇਂ ਨਹੀਂ ਤੱਤੇ ਹੋਈਦਾ ਹੁੰਦਾ।
ਆ ਜਾਓ ਫਿਰ ਰੋਟੀ ਖਾ ਲਓ।
ਤੂੰ ਵੀ ਝੱਟ ਹੀ ਬੋਲਣ ਲੱਗ ਪੈਂਦੀ। ਸੁਭਾਅ ਤੇਰਾ ਵੀ ਉਦਾਂ ਦਾ ਹੀ ਹੈ, ਉਹ ਤੇ ਹੈ ਹੀ ਹੈ ਉਦਾਂ ਦਾ। ਸੁਭਾਅ ਤੇਰਾ ਕਿਹੜਾ ਸਵਾਦ ਦਾ। ਚੱਲ ਮੈਂ ਵੀ ਰੱਖਾਂ, ਮੈਂ ਇਕੱਲਾ ਕਿਉਂ ਲੱਗਾ, ਮੇਰਾ ਕਿਹੜਾ ਇਕੱਲੇ ਦਾ ਘਰ ਹੈ।
ਠੇਕੇਦਾਰ ਨੇ ਵੀ ਬੇਟਾਈਮੇ ਛੁੱਟੀ ਕਰਤੀ ਆ, ਉੱਤੋਂ ਧੁੱਪ ਇੰਨੀ ਆ, ਕਰਨ ਦੀ ਧੁੱਪ ਆ। ਕਿਉਂ ਨਾ ਜਿੱਦਾਂ ਕਰਾਂ ਵੀ ਸਿੰਮੀ ਭੈਣ ਘਰ ਜਾਂਦਾ ਵਾਂ, ਪਾਣੀ ਪੂਣੀ ਪੀਏ ਜਾ ਕੇ। ਇਦਾਂ ਕਰਦਾ ਵਾਂ, ਮਸਾ ਠੰਡਾ ਹੁੰਦਾ ਨਾ ਫੇਰ ਹੀ ਜਾਂਦਾ ਘਰ। ਹੋਰ ਭਈਆ?
ਉਹ ਬੱਲੇ ਬੱਲੇ ਲਾਡੀ, ਕੀ ਹਾਲ ਆ?
ਹੋਰ ਪਰੇ ਪਨੇ
ਇੱਧਰ ਕਿੱਦਾਂ?
ਵਧੀਆ ਵਧੀਆ ਭਈਆ, ਘਰੇ ਅੱਜ?
ਆਹੋ, ਤੂੰ ਬੜਾ ਗੇੜਾ ਮਾਰਿਆ ਟਾਈਮ ਟਾਈਮ ਕੇ।
ਉਹ ਕੁੱਖ ਨਹੀਂ ਭਈਆ, ਜਿੱਥੇ ਕੰਮ ਤੇ ਗਿਆ ਹਨਾ ਤੇ ਇਹਨੇ ਛੁੱਟੀ ਕਰਤੀ ਆ, ਕੰਮ ਥੋੜਾ ਸੀਗਾ ਤੇ ਮੈਂ ਚੱਲ ਭੈਣ ਘਰ ਜਾਂਦਾ ਵਾਂ ਤੇ ਨਾਲੇ ਪਾਣੀ ਪੂਣੀ ਪੀਣਾ ਵਾਂ।
ਹਾਂ ਆਹੋ, ਚੱਲ ਆ ਤੇ ਵਧੀਆ ਕੀਤਾ। ਹੋਰ ਕੰਮ ਕਾਰ ਠੀਕ ਹੈ ਨਾ ਤੇਰਾ?
ਹਾਂ ਭਈਆ, ਜਾਜੂ ਡਿਆਂ ਸਿੱਖਣ।
ਨਹੀਂ ਨਹੀਂ, ਜੇ ਤੇ ਤੂੰ ਦਿਲ ਨਾਲ ਸਿੱਖਣ ਡਿਆ ਤੇ ਆ ਜਾਣੀ ਆ, ਤੇ ਜੇ ਫਿਰ ਉਹੀ ਪੁਰਾਣੀਆਂ ਗੱਲਾਂ ਕਰਨੀਆਂ ਤੇ ਫਿਰ ਨਹੀਂ ਉਹ ਤੈਨੂੰ ਕੁੱਖ ਹੋਣਾ।
ਨਹੀਂ ਨਹੀਂ ਭਈਆ, ਹੁਣ ਤਾਂ ਤੈਨੂੰ ਪਤਾ ਮੇਰੀ ਆਦਤਾਂ ਵੀ ਕਿੰਨੀਆਂ ਸੁਧਰੀਆਂ ਵਾ।
ਹਾਂ, ਨਹੀਂ ਨਹੀਂ, ਸੁਧਰੇਗਾ ਤੇ ਚੱਲ ਮੰਮੀ ਨੂੰ ਵੀ ਸੁੱਖ ਰਹੂਗਾ। ਸਮਝਦਾ ਗੱਲ? ਤੈਨੂੰ ਪਤਾ ਮੰਮੀ ਨੇ ਵੀ ਤੇਰੇ ਵੱਲ ਹੀ ਵੇਖਣਾ ਵਾ।
ਉਹ ਭਈਆ, ਤੂੰ ਬੜੀ ਟੋਰ ਕੱਢੀ, ਕਿਤੇ ਚੱਲਾਂ ਵਾਂ ਅੱਜ?
ਉਹ ਆਹੋ ਯਾਰ, ਅੱਜ ਮੈਨੂੰ ਵੀ ਸਵਾਬ ਨਾਲ ਛੁੱਟੀ ਸੀ ਤੇ ਯਾਰ ਮੇਰਾ ਕਹਿੰਦਾ ਚਲੀਏ ਅੰਮ੍ਰਿਤਸਰ, ਨਾਲੇ ਗੋਲਡਨ ਟੈਂਪਲ ਮੱਥਾ ਟੇਕਾਂਗੇ ਤੇ ਨਾਲੇ ਵੇਖਾਂਗੇ, ਘੁੰਮ ਫਿਰ ਆਵਾਂਗੇ ਉੱਥੇ।
ਅੱਛਾ।
ਤੇ ਮੈਂ ਤੇ ਉਹਦੇ ਨਾਲ ਚੱਲਿਆ ਸੀ। ਤੇ ਤੂੰ ਮੈਨੂੰ ਦੱਸ ਦੁੱਸ ਕੇ ਨਹੀਂ ਆਇਆ। ਜੇ ਤੂੰ ਮੈਨੂੰ ਦੱਸ ਕੇ ਆਉਂਦਾ ਤਾਂ ਮੈਂ ਅੱਜ ਪਲਾਨ ਨਾ ਹੀ ਬਣਾਉਂਦਾ।
ਉਹ ਭਈਆ, ਦੱਸ ਕੀ ਗੱਲ ਸੀ, ਮੰਮੀ ਨੂੰ ਵੀ ਮੈਂ ਦੱਸ ਕੇ ਨਹੀਂ ਆਇਆ ਤੇ ਬਾਅਦ ਚ ਫਿਰ ਡੀਕੇ ਨਾ ਕੱਲੀ ਆ ਵਾ, ਤੈਨੂੰ ਪਤਾ ਹੀ ਆ।
ਆ ਇਹ ਤੇ ਹੈ। ਅੱਜ ਫਿਰ ਰਾਤ ਰਹੇਗਾ ਕਿ ਨਹੀਂ?
ਨਹੀਂ ਭਈਆ, ਮੈਂ ਚੱਲ ਜਾਣਾ ਵਾ।
ਚੱਲ ਰੁਕ ਜਾ, ਮੈਂ ਸਿੰਮੀ ਆ, ਸਿੰਮੀ ਆ ਲਾਡੀ ਆਇਆ, ਪਾਣੀ ਲਿਆਈ।
ਆਉਂਦੀ ਭੈਣ ਤੇਰੀ ਪਾਣੀ ਲੈ ਕੇ।
ਹੋਰ ਸੁਣਾ।
ਮੈਂ ਤੇ ਬਾਹਰ ਨਿਕਲਣ ਲੱਗਾ ਮੈਂ ਯਾਰ,
ਉਹ ਆ ਗਈ ਭੈਣ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਲਾਡੀ, ਕੀ ਹਾਲ ਆ?
ਵਧੀਆ ਵਧੀਆ ਭੈਣੇ, ਤੂੰ ਸੁਣਾ।
ਵਧੀਆ ਮੇਰਾ ਵੀ।
ਮੈਂ ਫਿਰ ਘੜੀ ਕੁ ਨੂੰ ਨਿਕਲ ਜਾਣਾ ਹੈ, ਮੈਨੂੰ ਫੋਨ ਆਉਣ ਡਿਆ ਮੁੰਡੇ ਦਾ।
ਤੇ ਚੱਲ ਰੁਕ ਜਾ ਹੁਣ, ਹੁਣੇ ਤੇ ਆਇਆ ਉਹ।
ਚੱਲ ਏਦਾਂ ਕਰ ਲਾਡੀ, ਤੂੰ ਭੈਣ ਨਾਲ ਗੱਪਾਂ ਗੁੱਪਾਂ ਮਾਰ, ਮੈਂ ਯਾਰ ਜਾਣਾ ਹੀ ਟਾਈਮ ਨਾਲ, ਮੇਰਾ ਯਾਰ ਉਡੀਕਣ ਡਿਆ। ਚੱਲ ਠੀਕ ਆ ਫਿਰ। ਹੈਂ।
ਉਹ ਭਾਈਆ ਮੈਂ ਤਾਂ ਇੰਨਾ ਰੁਕ ਜਾਂਦਾ ਯਾਰ।
ਉਹ ਨਹੀਂ ਯਾਰ, ਮੁੰਡਾ ਉਡੀਕਣ ਡਿਆ, ਉਹ ਵੀ ਕਿੰਨੇ ਦਿਨਾਂ ਦਾ ਮੈਨੂੰ ਕਹਿਣ ਡਿਆ ਜਾਣ ਵੱਲੋਂ, ਤੇ ਫਿਰ ਏਦਾਂ ਨਾ ਕਰੀਏ ਚੰਗਾ ਨਹੀਂ ਲੱਗਦਾ। ਤੂੰ ਮੈਨੂੰ ਦੱਸ ਕੇ ਆਉਂਦਾ ਨਾ ਤੇ ਫਿਰ ਮੈਂ ਨਹੀਂ ਜਾਣਾ।
ਚਲ ਠੀਕ ਹੈ ਭਈਆ,
ਠੀਕ ਆ, ਤੈਨੂੰ ਵੀ ਰੋਟੀ ਰਾਟੀ ਖਵਾ ਦੀ ਫਿਰ ਹੈਂ ਲਾਡੀ ਨੂੰ।
ਚਲ ਆ ਜਾਓ ਫਿਰ ਟਾਈਮ ਨਾਲ ਤਾਂ ਵੀ।
ਹਾਂ ਚੱਲ ਠੀਕ ਆ।
ਚੰਗਾ ਭਈਆ। ਹੋਰ ਭੈਣੇ ਤੂੰ ਸੁਣਾ, ਠੀਕ ਠਾਕ?
ਠੀਕ ਠਾਕ ਮੇਰਾ, ਤੂੰ ਦੱਸ, ਤੂੰ ਫੋਨ ਫਾਨ ਹੀ ਕਰ ਲੈਂਦਾ ਮੈਨੂੰ ਆਉਣ ਤੋਂ ਪਹਿਲਾਂ।
ਉਹ ਭੈਣੇ ਠੇਕੇਦਾਰ ਨੇ ਟਾਈਮ ਸਿਰ ਹੀ ਭੇਜਤਾ ਸੀ ਮੈਨੂੰ, ਤੇ ਮੈਂ ਫਿਰ ਆ ਗਿਆ ਘਰ। ਮੈਂ ਚੱਲ ਪਾਣੀ ਪੂਣੀ ਪੀਣਾ ਜਾ ਕੇ, ਗਰਮੀ ਤੈਨੂੰ ਪਤਾ ਕਿੰਨੀ ਆ।
ਚੱਲ ਉਹ ਤੇ ਕੋਈ ਨਹੀਂ, ਤੇਰੀ ਭੈਣ ਦਾ ਘਰ ਆ, ਜਦੋਂ ਮਰਜ਼ੀ ਆ।
ਹੂੰ
ਨਾਲੇ ਮੈਂ ਘਰੇ ਹੀ ਹੁੰਨੀ, ਮੈਂ ਕਿਹੜਾ ਕਿਤੇ ਜਾਨੀ ਆ।
ਹੂੰ।
ਤੇ ਆਇਆ ਹੈ ਤੇ ਮੰਮੀ ਨੂੰ ਵੀ ਲੈ ਆਉਂਦਾ।
ਉਹ ਮੰਮੀ ਫਿਰ ਘਰੇ ਤੈਨੂੰ ਪਤਾ ਘਰ ਦੇ ਕੰਮ ਵੀ, ਤੈਨੂੰ ਪਤਾ ਦੋਵੇਂ ਮਾਂ ਪੁੱਤ ਹੈ ਵਾ, ਤੇ ਫਿਰ ਘਰ ਦੇ ਕੰਮ ਵੀ ਕਰਨੇ ਹੁੰਦੇ, ਮੈਨੂੰ ਰੋਟੀ ਰੂਟੀ ਵੀ ਤੈਨੂੰ ਪਤਾ ਪਾ ਕੇ ਦੇਣੀ ਹੁੰਦੀ ਆ।
ਕਿੰਨੇ ਦਿਨ ਹੋ ਗਏ ਮੈਂ ਮੰਮੀ ਨੂੰ ਨਹੀਂ ਮਿਲੀ, ਤੇ ਚੱਲ ਮੈਂ ਬਹਾਨੇ ਨਾਲ ਮਿਲ ਲੈਂਦੀ, ਤੈਨੂੰ ਪਤਾ ਨਿਕਲਿਆ ਤੇ ਜਾਂਦਾ ਨਹੀਂ ਓਦਾਂ ਘਰੋਂ।
ਅੱਛਾ ਭੈਣ ਇੱਦਾਂ ਕਰਦਾ ਕਿਸੇ ਦਿਨ ਅਸੀਂ ਫੇਰਾ ਮਾਰਦੇ ਆ ਉਹਨੇ ਦੋਵੇਂ ਜਾਣੇ ਨਾਲ, ਮੰਮੀ ਨੂੰ ਵੀ ਲੈ ਕੇ ਆਉਣਾ ਵਾ। ਠੀਕ ਆ,
ਚੱਲ ਵੇਖ ਲਈ, ਜੇ ਤੁਹਾਡੇ ਕੋਲ ਨਹੀਂ ਟਾਈਮ ਲੱਗੇਗਾ ਤਾਂ ਮੈਂ ਆ ਜਾਵਾਂਗੀ ਕਿਸੇ ਦਿਨ।
ਆ ਤੁਸੀਂ ਆ ਜਾਓ ਜਾਂ ਹੋਰ।
ਆਹੋ, ਸਭ ਵਧੀਆ ਠੀਕ ਠਾਕ।
ਚਲੋ ਵਧੀਆ ਚਾਹੀਦਾ।
ਚੱਲ ਹੁਣ ਲਿਆਵਾਂ ਚਾਹ ਕਿ ਨਿੰਬੂ ਪਾਣੀ ਬਣਾਵਾਂ, ਕੀ ਕਰਾਂ?
ਭੈਣੇ ਇੱਦਾਂ ਕਰ, ਸ਼ਿਕੰਜਵੀ ਬਣਾ ਦੇ ਬਸ, ਗਰਮੀ ਬੜੀ ਹੈ, ਚਾਹ ਨੂੰ ਦਿਲ ਨਹੀਂ ਕਰਨ ਡਿਆ, ਤੈਨੂੰ ਪਤਾ ਹੀ ਆ।
ਚੱਲ ਠੀਕ ਆ। ਇੰਨੀ ਗਰਮੀ 'ਚ ਚਾਹ ਪੀਤੀ ਵੀ ਕਿੱਥੇ ਜਾਂਦੀ ਹੈ, ਹੋਇਆ ਕਿਤੇ ਇੱਕ ਵਾਰੀ ਪੀ ਲਈ, ਕਿੰਨੀ ਕੁ ਵਾਰੀ ਪੀਵੀ ਜਾਣੀ।
ਹੂੰ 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 ਲੈ ਭੈਣੇ।
ਅੱਛਾ, ਤੇ ਮੰਮੀ ਨੂੰ ਪਤਾ ਵੀ ਨਹੀਂ ਵੀ ਤੂੰ ਮੇਰੇ ਕੋਲ ਆਇਆ?
ਮੰਮੀ ਨੂੰ ਨਹੀਂ ਪਤਾ।
ਅੱਛਾ ਅੱਛਾ, ਤੇ ਹੁਣ ਹੀ ਦੱਸ ਦੇਣਾ ਸੀ ਫੋਨ ਕਰਕੇ ਵੀ ਮੈਂ ਆਇਆ ਵਾਂ।
ਆ ਚੱਲ ਮੈਂ ਇੱਦਾਂ ਕਰਦਾ, ਮੰਮੀ ਨੂੰ ਫੋਨ ਕਰਕੇ ਦੱਸ ਦਿੰਦਾ, ਬਸ ਉਡੀਕਦੀ ਹੋਣੀ ਆ।
ਆਹੋ, ਉਡੀਕਣਾ ਤੇ ਕੀ, ਉਹ ਚੱਲ ਮੰਮੀ ਨੂੰ ਇਹੋ ਹੀ ਵੀ ਤੂੰ ਕੰਮ ਤੇ ਹੀ ਗਿਆ ਵਾਂ, ਪਰ ਉਦਾਂ ਦੱਸ ਦੇਣਾ ਵੀ ਮੈਂ ਭੈਣ ਕੋ ਆ ਗਿਆ ਦਾ, ਵੀ ਆ ਜਾਵਾਂਗਾ ਥੋੜੀ ਦੇਰ ਤੱਕ।
ਆਹੋ। ਹਲੋ ਮੰਮੀ, ਉਹ ਮੈਂ ਕਹਿਣਾ ਵੀ ਮੈਂ ਸਿੰਮੀ ਭੈਣ ਘਰ ਆਇਆ ਹਾਂ। ਉਹ ਕੁੱਖ ਨਹੀਂ, ਠੇਕੇਦਾਰ ਨੇ ਜਲਦੀ ਭੇਜਤਾ ਸੀ, ਧੁੱਪ ਬੜੀ ਸੀ ਨਾ, ਤੇ ਕਹਿੰਦਾ ਚੱਲ ਜਾਓ। ਆਹੋ ਕੋਈ ਨਹੀਂ, ਮੈਂ ਆ ਜਾਵਾਂਗਾ, ਸ਼ਾਮੀ ਆ ਜਾਵਾਂਗਾ। ਚਲ ਠੀਕ ਹੈ ਮੰਮੀ, ਚੰਗਾ।
ਲਾਡੀ ਤੂੰ ਕਦੋਂ ਆਇਆ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਕਿੱਦਾਂ, ਠੀਕ ਠਾਕ?
ਵਧੀਆ ਵਧੀਆ ਭਾਜੀ।
ਬਹਿ ਜਾ ਬਹਿ ਜਾ। ਤੇ ਭਾਬੀ ਕਿੱਥੇ ਯਾਰ?
ਉਹ ਭਾਬੀ ਭਾਜੀ ਉਹ ਗਈ ਜੇ ਸ਼ਿਕੰਜਵੀ ਬਣਾਉਣ ਗਈ ਆ।
ਅੱਛਾ ਅੱਛਾ, ਹੋਰ ਕਿੱਦਾਂ ਤੇਰਾ ਕੰਮ ਕਾਰ ਠੀਕ ਚੱਲਦਾ?
ਹਾਂਜੀ ਭਾਜੀ, ਕੰਮ ਕਾਰ ਵੀ ਠੀਕ ਚੱਲੀ ਜਾਣ ਡਿਆ।
ਚਲੋ ਵਧੀਆ ਆ। ਤੇ ਯਾਰ ਮੈਂ ਨਾ ਨਹਾਉਣ ਚੱਲਿਆ ਸੀਗਾ, ਤੇ ਤੂੰ ਇਹਨੂੰ ਫੜ ਹਾਂ ਅਸੀਸ ਨੂੰ ਮਾੜਾ ਜਿਹਾ, ਇਹਨੇ ਖੇਡੀ ਜਾਣਾ ਇਦਾਂ ਹੀ ਬਸ,
ਹਾਂਜੀ ਹਾਂਜੀ। ਕਾਕੇ ਠੀਕ ਭਾਈ।
ਮੁੜ ਕੇ ਭਾਬੀ ਨੇ ਆ ਜਾਣਾ ਕੋਈ ਨਹੀਂ।
ਓਏ ਮੁਝੇ ਹੱਥ ਪਾਈਦਾ।
ਓਏ, ਹੱਥ ਨਹੀਂ ਮੂੰਹ ਚ ਪਾਈਦਾ ਕਾਕੇ। ਓਏ ਵੇਲਾ, ਓਏ ਹੱਥ ਨਹੀਂ ਮੂੰਹ ਚ ਪਾਈਦਾ।
ਨਹੀਂ, ਆ ਤੈਨੂੰ ਕੌਣ ਫੜਾ ਗਿਆ ਵਾ?
ਉਹ ਕੁੱਖ ਨਹੀਂ, TAJINDER ਭਾਜੀ ਆਏ ਸੀਗੇ ਤੇ ਕਹਿੰਦੇ ਮੈਂ ਨਹਾਉਣ ਲੱਗਾ ਵਾਂ, ਤੇ ਉਹਨੇ ਚੱਲ ਕੁੜੀ ਨੂੰ ਫੜ ਲਾ।
ਤੇ ਤੂੰ ਐਵੇਂ ਫੜ ਲਈ? ਤੈਨੂੰ ਕਿਹਨੇ ਕਿਹਾ ਸੀ ਫੜਨ ਨੂੰ?
ਉਹ ਚੱਲ ਕੋਈ ਨਹੀਂ। ਓਏ, ਹੱਥ ਨਹੀਂ ਮੂੰਹ ਚ ਪਾਈਦਾ ਕਾਕੇ। ਓਏ ਇੱਧਰ ਦੇਖੋ, ਓਏ ਓਏ ਓਏ।
ਫੜਾ ਇਧਰ ਕੁੜੀ।
ਉਹ ਦੀਦੀ, ਇਦਾਂ ਨਹੀਂ ਕਰੀਦਾ, ਨਿਆਣੇ ਤੈਨੂੰ ਪਤਾ ਰੱਬ ਦਾ ਰੂਪ ਹੁੰਦੇ ਆ।
ਚੁੱਪ ਕਰ ਜਾ, ਤੈਨੂੰ ਪਤਾ ਵੀ ਹੈਗਾ ਕੁਛ?
ਉਹ ਦੀਦੀ, ਇਦਾਂ ਨਹੀਂ ਕਰੀਦਾ ਹੋਈਦਾ, ਉਹਦੀ ਵਿਚਾਰੀ ਦੀ ਕਿਹੜੀ ਮਾਂ ਹੈ ਵਾ, ਨਾਲੇ ਕੀ ਪਤਾ ਤੇਰੇ ਚੋਂ ਹੀ ਆਪਣੀ ਮਾਂ ਲੱਭਦੀ ਹੋਵੇ।
ਤੈਨੂੰ ਜ਼ਿਆਦਾ ਪਤਾ ਇਹਨਾਂ ਗੱਲਾਂ ਦਾ, ਠੀਕ ਆ? ਤੈਨੂੰ ਇਹ ਪਤਾ ਵਾ ਵੀ ਕਿਉਂ ਨਹੀਂ ਇਹਨੂੰ ਮੈਂ ਫੜਦੀ ਜਾਂ ਕੀ ਗੱਲ ਆ ਕੀ ਨਹੀਂ।
ਦੀਦੀ, ਪਹਿਲੀ ਵਾਰ ਤੇਰਾ ਇਹੋ ਜਿਹਾ ਸੁਭਾਅ ਵੇਖਿਆ ਵਾ, ਇਦਾਂ ਨਾ ਕਰਿਆ ਕਰ।
ਪਹਿਲੀ ਵਾਰ ਸੁਭਾਅ ਦੀ ਕਿਹੜੀ ਗੱਲ ਆ? ਤੈਨੂੰ ਜਦੋਂ ਵਿਚਲੀ ਗੱਲ ਦਾ ਹੀ ਨਹੀਂ ਪਤਾ, ਤੂੰ ਐਵੇਂ ਅੱਗੋਂ ਸਵਾਲ ਜਵਾਬ ਕਰੀ ਜਾਣ ਡਿਆ। ਮੇਰੀ ਸੁਣ ਗੱਲ, ਜੇ ਮੈਂ ਕੁੜੀ ਨੂੰ ਫੜ ਲਿਆ ਨਾ ਇੱਕ ਵਾਰੀ, ਤੇ ਜੇ ਮਾਂ ਨਹੀਂ ਹੈਗੀ ਤੇ ਇਹਨਾਂ ਨੇ ਸਾਰੀਆਂ ਜ਼ਿੰਮੇਵਾਰੀਆਂ ਮੇਰੇ ਸਿਰ ਤੇ ਹੀ ਪਾ ਦੇਣੀਆਂ। 24 ਘੰਟੇ ਮੈਨੂੰ ਹੀ ਕਹਿੰਦੇ ਰਹਿਣਾ ਕੁੜੀ ਚੁੱਕ, ਕੁੜੀ ਚੁੱਕ, ਤੇ ਮੈਂ ਕੁੜੀ ਚੁੱਕਣੀ ਹੈ? ਮੈਂ ਆਪਣਾ ਸਿਲਾਈ ਦਾ ਕੰਮ ਨਹੀਂ ਕਰਨਾ? ਇਹਦੇ ਪਿੱਛੇ ਮੈਂ ਆਪਣਾ ਕੰਮ ਪਿੱਛੇ ਪਾ ਲਾਂਗੀ। ਇਸੇ ਕਰਕੇ ਤੇ ਮੈਂ ਕੁੜੀ ਨੂੰ ਹੱਥ ਨਹੀਂ ਲਾਉਂਦੀ। ਤੈਨੂੰ ਵੀ ਪਤਾ ਵਾ ਵੀ ਜਿਹੜਾ ਇੱਕ ਵਾਰੀ ਕੰਮ ਕਰਨ ਲੱਗ ਜੇ ਨਾ, ਮੁੜ ਕੇ ਉਹਨਾਂ ਨੂੰ ਹੁੰਦਾ ਵਾ ਵੀ ਇਹਨੇ ਕਰ ਹੀ ਲੈਣਾ ਵਾ, ਤੇ ਆਪ ਉਹਨਾਂ ਨੇ ਕੇਸ ਵੱਟੀ ਰਹਿਣੀ ਕਰਨੀ ਵੀ ਕੋਈ ਗੱਲ ਨਹੀਂ, ਕੁੜੀ ਸਾਡੀ ਪਲਣ ਹੀ ਡਈ ਹੈ, ਆਪੇ ਇਹ ਪਾਲ ਦੇਗੀ। ਤੇ ਮੈਂ ਐਵੇਂ ਜ਼ਿੰਮੇਵਾਰੀ ਚੁੱਕ ਕੇ ਬੈਠੀ ਰਵਾਂ, ਤੂੰ ਜਿਹੜਾ ਫੜ ਕੇ ਬਹਿ ਗਿਆ ਹੈ।
ਚੱਲ ਭਾਣੇ, ਤੈਨੂੰ ਆਪਣੇ ਘਰ ਦਾ ਹਿਸਾਬ ਆ, ਤੈਨੂੰ ਪਤਾ ਹੋਊਗਾ। ਮੈਂ ਤੇ ਇਹ ਕਹਿਣਾ ਵਾ ਵੀ ਨਾ ਇਦਾਂ ਕਰਿਆ ਕਰ, ਨਿਆਣੇ ਤੇ ਰੱਬ ਦਾ ਰੂਪ ਹੁੰਦੇ ਆ।
ਤੂੰ ਮੈਨੂੰ ਨਾ ਸਮਝਾ, ਠੀਕ ਆ? ਮੈਨੂੰ ਮੱਤਾਂ ਨਾ ਦੇ, ਆ ਪੀ ਜੋ ਪੀਣ ਡਿਆ ਵਾ।
ਚੱਲ ਤੇਰੀ ਸੋਚ ਆ।